ਇੱਧਰ ਆ, ਇੱਥੇ ਆ ਜਾਓ।
ਚੱਲ ਪਾਣੀ
ਇੱਧਰ ਆ ਜਾ।
ਇਹ ਕਾਕੇ, ਪਾਣੀ ਦੇ ਪੰਜ ਸੱਤ ਲਿਆ, ਪਾਣੀ ਲਿਆਓ।
ਪਾਣੀ ਰੱਖੋ ਲਿਆ ਕੇ।
ਤੇ
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਦਬੁਰਜੀ ਹੈ, ਮੈਂ NRI ਆ ਤੇ ਮੇਰੇ ਬ- ਬੱਚੇ ਨੇ ਪਿੱਛੇ ਇੰਡੀਆ, ਮਾਂ ਪਿਓ ਬਜ਼ੁਰਗ ਹੈ ਤੇ ਮੇਰੇ ਘਰ ਮ- ਬੰਦੇ ਮਾਰਨ ਆ ਗਏ ਨੇ ਮੇਰੇ ਪਰਿਵਾਰ ਨੂੰ ਤੇ ਸੱਤ ਅੱਠ ਦਿਨ ਹੋ ਗਏ ਆ। ਪ੍ਰਸ਼ਾਸਨ ਤੋਂ ਅਸੀਂ ਰਿਪੋਰਟ ਵੀ ਲਿਖਾਈ ਹੈ, ਕੋਈ ਕਾਰਵਾਈ ਨਹੀਂ ਇਹਨਾਂ ਨੇ ਕੀਤੀ ਤੇ ਮੇਰੀ ਬੇਨਤੀ ਹੈ ਜੀ ਮੁੱਖ ਮੰਤਰੀ ਸਾਹਿਬ ਨੂੰ ਇੱਧਰ ਧਿਆਨ ਦਿੱਤਾ ਜਾਵੇ। ਕੱਲ੍ਹ ਨੂੰ ਉਹਦੇ ਮੁੰਡੇ ਕੋਲ ਪਿਸਤੌਲ ਵੀ ਹੈ, ਕਹਿੰਦੇ ਗੋਲੀਆਂ ਵੀ ਚਲਾਈਆਂ ਹੋਈਆਂ ਨੇ ਤੇ ਮਿਹਰਬਾਨੀ ਹੈ ਤੁਹਾਡੀ, ਤੁਸੀਂ ਇਹਦਾ ਧਿਆਨ ਦਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਦੋਨੇ ਹੱਥ ਜੋੜ ਕੇ ਜੀ।
ਕੋਈ ਨਹੀਂ ਹੋਈ, ਨਾ ਸਾਨੂੰ ਕਿ ਸਾਡੀ ਕੋਈ ਉਹਨਾਂ ਨਾਲ ਕੋਈ ਕੋਈ ਦੁਸ਼ਮਣੀ ਹੈ, ਨਾ ਕੋਈ ਜ਼ਮੀਨ ਦਾ ਝਗੜਾ, ਕੋਈ ਗੱਲਬਾਤ ਇੱਦਾਂ ਨਹੀਂ। ਆਪਾਂ ਤਾਂ ਦਸ ਬਾਰਾਂ ਸਾਲ ਤੋਂ ਉਹਨਾਂ ਨੂੰ ਤੇ ਬੁਲਾਈ ਵੀ ਨਾ ਕਦੇ, ਉਹਦੇ ਘਰ ਹੀ ਗਏ। ਪਤਾ ਨਹੀਂ ਸਰ ਇੱਦਾਂ ਕਿਉਂ ਕੀਤਾ ਉਹਨਾਂ ਨੇ।
ਕੋਈ ਪਤਾ ਲੱਗਾ ਕਿਹੜੇ ਬੰਦੇ ਕਿੱਥੋਂ ਦੇ ਗਏ?
ਸਰ, ਹੁਣ ਜਿਹੜਾ ਮੇਨ ਬੰਦਾ ਉਹਦਾ ਤਾਂ ਪਤਾ ਲੱਗਾ ਵੀ ਸਾਡੇ ਤਾਏ ਸਹੁਰੇ ਦਾ ਪੋਤਾ ਵਾ, ਨਾਮ ਉਹਦਾ ਹੈਰੀ ਹੈ। ਹਾਂਜੀ।
ਤੇ ਕਿੰਨੇ ਬੰਦੇ ਸੀਗੇ?
ਚਾਰ ਬੰਦੇ ਸੀ ਸਰ। ਹਾਂਜੀ, ਉਹਨਾਂ ਕੋਲ ਦਾਤਰ ਵੀ ਸਨ, ਗੇਟ ਸਾਡਾ ਉਹਨਾਂ ਨੇ ਭੰਨਿਆ ਵਾ।
ਕਿੰਨੇ ਕੋਈ ਨਾ ਆਇਆ?
ਇਹ ਸਵਾ ਅੱਠ ਵਜੇ ਆਏ ਸਨ। ਹਾਂਜੀ।
ਤੁਹਾਨੂੰ ਕੋਈ ਸੀਸੀਟੀਵੀ ਫੁਟੇਜ ਹੈਗੀ ਤੇ?
ਸਾ- ਸਾ- ਸਾਡੇ ਸਰ ਸਭ ਸਭ ਕੁਛ ਹੈਗਾ ਸਾਡੇ ਕੋਲ, ਕਲਿੱਪ ਵਗੈਰਾ ਸਭ ਕੁਛ ਹੈਗੀ, ਵੀਡੀਓ ਸਾਡੇ ਕੋਲ ਬਣੀ ਹੈ। ਅਸੀਂ ਫਿਰ ਆਪਣਾ ਇਹ ਵੀ ਦਰਵਾਜ਼ਾ ਬੰਦ ਕਰ ਲਿਆ ਵੀ ਸਾਡੇ ਗੇਟ ਤੇ ਗੋਲੀਆਂ ਚੱਲਣ ਦੀਆਂ ਵਾ, ਪਰ ਉਹ ਦਾਤਰ ਮਾਰਦੇ ਪਏ ਸੀ। ਉਹ ਬਾਹਰ ਦੇ ਇਸ ਹਿਸਾਬ ਨਾਲ ਦੇ ਸੀ ਕਿ ਜਿੱਦਾਂ ਕਿ ਗੋਲੀ ਚੱਲਣ ਦੀ ਆ ਬਾਹਰ। ਫਿਰ ਸਾਨੂੰ ਪਿੰਡ ਦੇ ਮੋਹਤਬਾਰਾਂ ਨੇ ਫੋਨ ਕੀਤਾ ਵੀ ਦਰਵਾਜ਼ਾ ਖੋਲ੍ਹੋ, ਅਸੀਂ ਬਾਹਰ ਹੀ ਖੜ੍ਹੇ ਹਾਂ। ਸਾਰਾ ਪਿੰਡ ਸਰ ਬਾਹਰ ਇਕੱਠਾ ਹੋਇਆ ਸੀ।
police ਪ੍ਰਸ਼ਾਸਨ ਨੇ ਕੀਤੀ ਕਾਰਵਾਈ?
ਪੂਰਾ। ਸਾਰੇ ਉਦੋਂ ਹੀ police ਕੋਲ ਚੱਲ ਗਏ ਸੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਕੰਪਲੇਂਟ ਲਿਖੀ ਸੀ, ਪਰ ਸਾਡੀ ਉਹਨਾਂ ਨੇ ਕੋਈ ਸੁਣ- ਸੁਣਵਾਈ ਨਹੀਂ ਕੀਤੀ।
ਅੱਜ ਤੁਹਾਡੇ ਕੋਲ ਇੱਥੇ Amritsar ਮੰਤਰੀ ਸਾਹਿਬ ਆ ਰਹੇ ਆ, ਧਾਲੀਵਾਲ ਸਾਹਿਬ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਸਰ, ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਦਿਵਾਓ, ਪੁੱਛਿਆ ਜਾਵੇ ਉਹਨਾਂ ਨੂੰ ਵੀ ਉਹਨਾਂ ਨੇ ਸਾਡੇ ਨਾਲ ਕਿਉਂ ਇੱਦਾਂ ਕੀਤਾ। ਸਾਡੀ ਕੋਈ ਦੁਸ਼ਮਣੀ ਨਹੀਂ ਹੈ, ਕੋਈ ਵੈਰ ਵਿਰੋਧ ਕੁਛ ਨਹੀਂ ਹੈਗਾ ਸਰ ਇੱਦਾਂ ਦਾ। ਪੁੱਛਿਆ ਜਾਵੇ ਇਹਨਾਂ ਨੂੰ।
ਭਾਈ ਆਪ ਬਾਹਰ ਰਹਿੰਦੇ ਆ?
ਹਾਂਜੀ, ਇਹਨਾਂ ਦੇ ਪਰਿਵਾਰ ਸਰ, ਹਸਬੈਂਡ ਸਾਡੇ ਬਾਹਰ ਨੇ, ਅਸੀਂ ਆਪਣੇ ਸੱਸ ਸਹੁਰਾ, ਬਾਕੀ ਬੱਚੇ ਸਾਡੇ, ਅਸੀਂ ਇੱਥੇ ਰਹਿੰਦੇ ਹਾਂ, ਉਹ ਬਾਹਰ ਨੇ।
ਕੀ ਮੰਗ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਕਿ ਸਾਨੂੰ ਇਨਸਾਫ ਮਿਲੇ, ਪੁੱਛਿਆ ਜਾਵੇ ਇਹਨਾਂ ਨੂੰ ਵੀ ਇੱਦਾਂ ਕਿਉਂ ਕੀਤਾ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਹੋਵੇ।
police ਨੇ ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਸਰ ਕੀਤੀ ਹੈਗੀ police ਨੇ।
ਫੜਿਆ ਗਿਆ?
ਕੋਈ ਬੰਦਾ ਨਹੀਂ ਸਰ ਫੜਿਆ ਗਿਆ। ਅੱਜ ਮੀਡੀਆ ਆਇਆ ਤੇ ਅੱਜ ਸਾਰਾ ਮਤਲਬ ਕਿ ਗੱਲ ਹੋਈ।
ਮੈਡਮ, ਕੋਈ ਤੁਹਾਡੇ ਨਾਲ ਰੰਜਿਸ਼ ਸੀ, ਕੋਈ ਧਮਕੀ ਧਮਕੀ ਪਹਿਲਾਂ ਆਈ ਹੈ?
ਸਰ, ਧਮਕੀਆਂ ਸਾਨੂੰ ਦਿੰਦੇ ਕਿ ਸਾਡਾ ਪ- ਪਰਚਾ ਕਟਾਓ, ਅਸੀਂ ਉਸੇ ਟਾਈਮ ਹੀ ਜ਼ਮਾਨਤਾਂ ਕਰਵਾ ਲਾਂਗੇ, ਤੇ ਜੇ ਤੁਸੀਂ ਸਾਡੇ ਬੱਚਿਆਂ ਨੂੰ ਅੰਦਰ ਕਰਵਾਓਗੇ ਤੇ ਅਸੀਂ ਫਿਰ ਵੱਡੀ ਵਾਰਦਾਤ ਨੂੰ ਅੰਜਾਮ ਤੁਹਾਡੇ ਘਰ ਵਿੱਚ ਦੇ ਸਕਦੇ ਹਾਂ।
ਇਹਨਾਂ ਵੱਲੋਂ ਕਿਹਾ ਗਿਆ?
ਇਹ ਸਰ ਉਹਨਾਂ ਵੱਲੋਂ, ਜਿਹਨਾਂ ਦੀ ਮੁੰਡੇ ਦੀ ਜਿਹੜੀ ਮਾਂ ਹੈ, ਉਹ ਲੋਕਾਂ ਨੂੰ ਧਮਕੀਆਂ ਭੇਜਦੀ ਹੈ। ਇਹ ਪੁੱਛੋ ਵੀ ਉਹਦੇ ਪਿੱਛੇ ਹੋਲਡ ਕੌਣ, ਸਟੈਂਡ ਕੌਣ ਲੈ ਗਿਆ ਇਹਦੇ ਪਿੱਛੇ। ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਆ। ਪਿੰਡ ਵਿੱਚ ਇੱਕ ਗੈਂਗਸਟਰ ਹੀ ਬਣੇ ਆ, ਘੁੰਮਦੇ ਆ, ਪਿੰਡ ਪੂਰਾ ਦਹਿਸ਼ਤ।
ਵਰਜਨ ਆ ਜਾਂ ਉਹਨਾਂ ਦਾ ਵਰਜਨ ਆ ਵੀ ਇਹ ਡਿਲੇ ਕਿਉਂ ਹੋਈ ਆ। ਡਿਲੇ ਸਾਡੇ ਵੱਲੋਂ ਇਸ ਚੀਜ਼ ਨੂੰ ਇਨਕੁਆਇਰ ਕੀਤਾ ਜਾਵੇਗਾ। ਜੇ
ਫਾਇਰਿੰਗ ਦੀ ਗੱਲ ਕਹੀ ਗਈ, ਉਹ ਵੀ ਇਨਵੈਸਟੀਗੇਟ?
ਉਹ ਉਹ ਇਹਨਾਂ ਵੱਲੋਂ ਜਦੋਂ ਇਹਨਾਂ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਉਹ ਇੱਕ ਸੈਪਰੇਟ ਇਨਸੀਡੈਂਟ ਆ, ਉਹ ਵੀ ਇਹਨਾਂ ਨਾਲ ਗੱਲ ਕਰ ਲਾਂਗੇ ਵੀ ਉਹ ਕਿੱਥੇ ਹੋਇਆ ਤੇ ਕਦੋਂ ਹੋਇਆ। ਜਿਹੜੀ ਇੱਥੇ ਵਾਲੀ ਗੱਲ ਆ, ਜੋ ਇਹਨਾਂ ਬਿਆਨ ਲਿਖਾਇਆ ਸੀਗਾ, ਬਿਆਨ ਦੇ ਮੁਤਾਬਿਕ ਫਾਇਰਿੰਗ ਵਾਲੀ ਗੱਲ ਇਹਨਾਂ ਵੱਲੋਂ ਵੀ ਨਹੀਂ ਲਿਖਾਈ ਗਈ। ਉਸ ਦੇ ਵਿੱਚ ਵੀ ਬਿਆਨ ਦੇ ਵਿੱਚ ਜੋ ਇਹਨਾਂ ਦਰਜ ਕਰਾਇਆ, ਉਹਦੇ ਮੁਤਾਬਿਕ ਜਿਹੜੀਆਂ ਧਾਰਾਵਾਂ ਸੀਗੀਆਂ, ਉਹਦੇ ਮੁਤਾਬਿਕ ਸਾਡੇ ਵੱਲੋਂ ਪਰਚਾ ਦਰਜ ਕਰ ਦਿੱਤਾ ਗਿਆ। ਪਰ ਫਿਰ ਵੀ ਅਸੀਂ ਵੈਰੀਫਾਈ ਕਰਾਂਗੇ, ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਤੇ ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਐਜ਼ ਅ ਰਿਪਰੈਜ਼ੈਂਟੇਟਿਵ ਤੁਸੀਂ ਅੰਦਰ ਗਏ ਸੀਗੇ, ਤੁਹਾਨੂੰ ਅੱਜ ਹੀ ਮਸਲੇ ਦਾ ਪਤਾ ਲੱਗਿਆ, ਪਹਿਲਾਂ ਨਹੀਂ ਸੀ ਪਤਾ? ਸਰ, ਉਹ ਐਸਐਚਓ ਸਾਹਿਬ ਨੂੰ ਪਤਾ ਸੀਗਾ।
ਵੇਖੋ, ਜਿਹੜੀ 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 ਕੇਮ ਜਦੋਂ ਜਦੋਂ it's came in light, ਉਸੇ ਵੇਲੇ law was set in motion, F I R is registered and the all ਦਾ ਜਿਹੜੇ ਵੀ ਦੋਸ਼ੀ ਨੇ, they will be prosecuted as per law.
ਠੀਕ ਹੈ।
ਤਾਂ ਬਿਲਕੁਲ ਇਹ
ਜੋ ਮੈਨੂੰ ਰਿਪੋਰਟ ਮਿਲੀ ਕਿ ਪਹਿਲਾਂ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਇਹਨਾਂ ਦਾ ਕੰਪਰੋਮਾਈਜ਼ ਹੋ ਜਾਏ, ਨਹੀਂ ਹੋਇਆ। ਪਰ ਫਿਰ ਵੀ ਐਸਐਚਓ ਨੇ ਜਿਹੜੀ ਚਾਰ ਪੰਜ ਦਿਨ ਕਾਰਵਾਈ ਕਿਉਂ ਨਹੀਂ ਕੀਤੀ? ਮੈਂ ਹੁਣੇ ਹੀ ਸੀਪੀ ਸਾਹਿਬ ਨੂੰ ਵੀ ਲਿਖੂੰਗਾ ਤੇ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਲਿਖੂੰਗਾ। ਜਿਹੜਾ ਕੋਈ ਅਫਸਰ ਐਦਾਂ ਅਣਗਹਿਲੀ ਕਰਦਾ, ਸਾਡੀ ਡਿਊਟੀ ਹੈ, ਸਾਡੇ police ਅਫਸਰਾਂ ਦੀ ਡਿਊਟੀ ਹੈ ਕਿ ਭਾਈ ਜਦੋਂ ਵੀ ਤੁਹਾਡੇ ਕੋਲ ਕੋਈ ਸ਼ਿਕਾਇਤ ਵਾਲਾ ਆਉਂਦਾ, NRI ਪਰਿਵਾਰ ਆਉਂਦਾ, ਉਦੋਂ ਹੀ ਉਹਦੇ ਖਿਲਾਫ ਕਾਰਵਾਈ ਕਰੋ। ਜੇ ਇਹਨਾਂ ਦੇ ਪਰਿਵਾਰ ਦਾ ਕੋਈ ਨੁਕਸਾਨ ਹੋ ਜਾਏ ਤਾਂ ਕੌਣ ਜ਼ਿੰਮੇਵਾਰ? ਸੋ ਮੈਂ ਹੁਣ ਵੀ police ਅਫਸਰ ਨਾਲ ਲੈ ਕੇ ਆਇਆ। ਉਹਨਾਂ ਨੇ ਅੱਜ ਹੀ ਸਵੇਰੇ ਸਾਡੇ ਧਿਆਨ ਚ ਆਇਆ, ਪਹਿਲਾਂ ਨਹੀਂ ਆਇਆ, ਅੱਜ ਹੀ ਸਾਡੇ ਧਿਆਨ ਚ ਆਇਆ। ਅੱਜ ਹੀ ਮੈਂ ਸਵੇਰੇ ਉਸ ਵੇਲੇ ਸੀਪੀ ਸਾਹਿਬ ਨੂੰ ਕਹਿ ਕੇ ਪਰਚਾ ਦਰਜ ਕੀਤਾ। ਸੀਪੀ ਸਾਹਿਬ ਨੇ ਪਰਚਾ ਦਰਜ ਕਰਾਇਆ। ਉਹਨਾਂ ਨੇ ਵਿਸ਼ਾਲਜੀਤ ਸਾਡੇ ਐਸਪੀਓ ਦੀ ਡਿਊਟੀ ਲਾਈ ਹੈ। ਸੋ ਸਾਰਾ ਕੇਸ ਜਿਹੜਾ ਇਹਨੂੰ ਅਸੀਂ ਇੱਕ ਅੱਧੇ ਦਿਨ ਦੇ ਵਿੱਚ ਹੱਲ ਕਰ ਦਾਂਗੇ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਕਿਸੇ NRI ਨੂੰ ਘਬਰਾਉਣ ਦੀ ਲੋੜ ਨਹੀਂ। ਉਹਨਾਂ ਦੀ ਪ੍ਰਾਪਰਟੀ, ਉਹਨਾਂ ਦੇ ਪਰਿਵਾਰਾਂ ਦੀ ਰੱਖਿਆ ਕਰਨੀ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਕਮਿਟਮੈਂਟ ਪੱਕੀ ਆ, ਉਹ ਅਸੀਂ ਕਰਾਂਗੇ।
ਇੱਕ ਪ੍ਰੋਟੋਕੋਲ
ਕੀ ਤੁਹਾਨੂੰ ਲੱਗਦਾ ਕਿ ਇੱਕ ਇੱਕ ਹਫਤਾ ਜਿਵੇਂ ਲੱਗਿਆ, ਪੂਰੀ ਪੰਜਾਬ police ਦੇ ਅਕਸ ਤੇ ਅਸਰ ਪੈਂਦਾ ਇਸ ਤਰ੍ਹਾਂ ਦੀ, ਜਿਸ ਤਰ੍ਹਾਂ ਦੇ ਨਾਲ ਐਸਐਚਓ
ਪਰਿਵਾਰ ਸਹਿਮਤ ਹੈ ਜੀ।
ਨਹੀਂ ਨਹੀਂ
ਇਹ
ਵੱਲੋਂ ਇਹਨਾਂ ਕੀਤੀ?
ਦੇਖੋ, ਜਿਹੜਾ ਦੇਖੋ ਜਿਹੜਾ ਦੇਖੋ
ਪ੍ਰੋਟੋਕੋਲ ਹੁੰਦਾ ਹੈ ਜੀ, ਇੱਕ ਪ੍ਰੋਟੋਕੋਲ, ਜਦੋਂ ਮੰਤਰੀ ਸਾਹਿਬ ਆਉਂਦੇ ਨੇ ਪ੍ਰੋਟੋਕੋਲ ਹੁੰਦਾ ਹੈ, ਉਦੋਂ ਐਸਐਚਓ ਸਾਹਿਬ ਮੌਜੂਦ ਹੁੰਦੇ ਨੇ। ਹੁਣ ਹੈ ਨਹੀਂ ਇੱਥੇ ਐਸਐਚਓ ਸਾਹਿਬ ਜੀ, ਤੁਸੀਂ ਆਏ ਹੋ।
ਅਸੀਂ ਕਿੰਨੀ ਵੱਡੀ ਲੜਾਈ ਲੜੇ
ਬਾਹਰ ਹੀ ਖੜੇ ਸੀ।
ਬਾਹਰ ਹੀ ਖੜੇ ਆ। ਅੰਦਰ ਦੀ ਗੱਲ ਕਰ ਰਹੇ ਹਾਂ ਜੀ, ਅੰਦਰ ਨਹੀਂ ਆਏ।
ਪੰਜਾਬ 'ਚ, ਸੁਣੋ ਸੁਣੋ, ਨਸ਼ਿਆਂ ਦੇ ਵਿਰੁੱਧ ਕਿੱਡੀ ਵੱਡੀ ਲੜਾਈ ਲੜੇ, ਉਹ ਪੰਜਾਬ police ਹੀ ਲੜੀ। ਕੱਲ੍ਹ ਹੀ ਸਾਡੀ ਪੰਜਾਬ police ਨੇ ਅਜਨਾਲੇ ਦੇ ਵਿੱਚ ਕੀ ਕੁਝ ਫੜਿਆ ਉਹ ਤੁਹਾਡੇ ਸਾਹਮਣੇ। ਗੈਂਗਸਟਰਾਂ ਦੇ ਨਾਲ ਸਾਡੀ ਪੰਜਾਬ police ਲੜੀ ਹੈ। ਜੇ ਕੋਈ ਇੱਕ ਅੱਧਾ ਬੰਦਾ ਇਦਾਂ ਦਾ ਵਿੱਚ ਆਉਂਦਾ ਜਿਹੜਾ ਅਣਗਹਿਲੀ ਕਰ ਦਿੰਦਾ, ਉਹਨੇ ਤੇ ਇਹ ਕਿਹਾ ਜੀ ਮੈਂ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਅਣਗਹਿਲੀ ਆ, ਮੈਂ ਅਣਗਹਿਲੀ ਮੰਨਦਾ ਕਿ ਉਹਨੂੰ ਇਦਾਂ ਨਹੀਂ ਕਰਨਾ ਚਾਹੀਦਾ, ਉਸ ਵੇਲੇ ਪਰਚਾ ਦਰਜ ਕਰ ਦੇਣਾ ਚਾਹੀਦਾ ਸੀ। ਕੋਈ ਇੱਕ ਬੰਦੇ ਕਰਕੇ ਆਪਾਂ ਇਹ ਨਹੀਂ ਕਹਿ ਸਕਦੇ ਕਿ police ਸਾਰੀ ਮਾੜੀ ਆ। police 'ਚ ਬਹੁਤ ਵਧੀਆ ਸਾਡੇ ਬੰਦੇ, ਅਫਸਰ ਬਹੁਤ ਵਧੀਆ ਕੰਮ ਕਰ ਰਹੇ, ਵਧੀਆ ਡਿਊਟੀ ਕਰ ਰਹੇ, ਪਰ ਜੇ ਉਹਨੇ ਅਣਗਹਿਲੀ ਕੀਤੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਜਿਹੜੀ ਆ ਉਹੀ ਕਰਾਂਗੇ। ਹਾਂ, ਦੇਖੋ, ਮੈਂ ਭੈਣ ਜੀ ਹੋਰਾਂ ਨੂੰ ਮਿਲਿਆ, ਜੇ ਨਹੀਂ ਖੁਸ਼ ਤੁਸੀਂ ਪੁੱਛੋ।
ਪਰਿਵਾਰ ਖੁਸ਼ ਹੈ ਜੀ ਜੋ ਆਸ਼ਵਾਸਨ ਤੁਸੀਂ ਦਿੱਤਾ ਹੈ? ਜੀ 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 ਜੀ
ਮੇਰੇ ਕੋਲ ਨਹੀਂ ਗਏ, ਮੈਂ ਇਹਨਾਂ ਕੋਲ ਆਇਆ, ਸਰਕਾਰ ਇਹਨਾਂ ਕੋਲ ਚੱਲ ਕੇ ਆਈ ਹੈ ਸਰ, ਮੈਂ ਚੱਲ ਕੇ ਆਇਆ ਵੀ ਪਤਾ ਕਰੀਏ ਕੀ ਗੱਲ ਹੋਈ, ਸਮਝਿਆ ਕਿ ਗੱਲ?
ਬਿਲਕੁਲ ਬਿਲਕੁਲ।
ਇਸ ਕਰਕੇ ਖੁਸ਼ ਹੈ, ਉਹਨਾਂ ਦਾ ਵਿਸ਼ਵਾਸ ਦਵਾਇਆ। ਜੇ ਮੁੜ ਕੇ ਕੋਈ ਗੱਲ ਹੋਊਗੀ ਉਹ ਮੈਨੂੰ ਸਿੱਧਾ ਭਾਵੇਂ ਫੋਨ ਕਰ ਲੈਣ। ਮੈਨੂੰ ਸਿੱਧਾ ਤੁਸੀਂ ਫੋਨ ਜਿਹੜੇ ਨੰਬਰ ਤੇ ਕਰਨਾ, ਉਹ ਮੈਂ ਮੈਂ ਤੁਹਾਨੂੰ ਨੰਬਰ ਦੇਣਾ, ਉਹ ਸਿੱਧਾ ਫੋਨ ਤੁਸੀਂ ਇਹ ਨੰਬਰ ਦੇ ਉੱਤੇ ਮੈਨੂੰ ਕਰਨਾ। ਐਸਐਚਓ ਦੇ ਖਿਲਾਫ ਪੁੱਛੋ ਉਹਨੂੰ, ਸੀਪੀ ਸਾਹਿਬ ਨੂੰ ਵੀ ਰਿਪੋਰਟ ਲਿਖੂੰਗਾ, ਚਲੋ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਤਾਂ ਕਿਉਂ ਨਹੀਂ ਕੀਤੀ, ਤੇ ਪੰਜਾਬ ਦੇ ਡੀਜੀਪੀ ਨੂੰ ਵੀ ਲਿਖੂੰਗਾ ਜਿਹਨੇ ਅਣਗਹਿਲੀ।
ਪਰ ਅੱਜ police ਅਫਸਰ ਤੁਹਾਡੇ ਸਾਹਮਣੇ ਖੜੇ ਆ ਜਿਨ੍ਹਾਂ ਨੇ ਅੱਜ ਪਰਚਾ ਦਰਜ ਇੱਕ ਬੰਦੇ ਦੀ ਗਲਤੀ ਕਰਕੇ ਸਾਰੀ police ਮਾੜੀ ਨਹੀਂ, ਇੱਕ ਬੰਦੇ ਦੀ ਗਲਤੀ ਕਰਕੇ ਇਹਨਾਂ ਲੈਣਾ, ਬਾਕੀ police ਸਰਕਾਰ ਸਾਰੀ ਤੁਹਾਡੇ ਨਾਲ, ਠੀਕ ਹੈ ਨਾ?
ਨਹੀਂ, ਇਹਨਾਂ ਨੇ
ਮੈਂ ਇਸੇ ਕਰਕੇ ਆਇਆ ਤੁਹਾਨੂੰ ਕਿਸੇ ਵੀ ਦੇ ਤੁਹਾਡੇ ਸਾਰੇ ਜਿਹੜੇ ਦੋਸ਼ੀ ਹੈ ਇਹਨਾਂ ਨੂੰ ਅਰੈਸਟ ਕਰਾਂਗੇ, ਸਾਰੇ ਫੜੋ ਉਹਨਾਂ ਨੂੰ ਜਿੱਥੇ ਵੀ ਆ, ਲੱਭ ਕੇ ਲੈ ਕੇ ਆਉਣੇ, ਠੀਕ ਹੈ ਕਿ ਨਹੀਂ?
ਕਰ ਲਾਂਗੇ ਸਰ। ਬਿਲਕੁਲ ਸਰ,
ਜਿੱਥੇ ਵੀ ਤੁਰੇ ਫਿਰਦੇ ਹਾਂ, ਉਹਨਾਂ ਨੂੰ ਲੱਭ ਕੇ
ਕਰ ਲਾਂਗੇ ਸਰ, ਕਰ
ਲੀਡ ਹੋ ਗਈ ਕਾਲੀ ਲੀਡ ਫੜੇ।
ਲਿਆਓ। ਉਹਨਾਂ ਤੇ ਜੇ ਉਹਨਾਂ ਕੋਲ ਪਿਸਟਲ ਹੈ, ਉਹ ਪਿਸਟਲ ਦਾ ਪਤਾ ਕਰੋ ਜੇ ਕਾਨੂੰਨੀ ਹੈ, ਗੈਰ ਕਾਨੂੰਨੀ ਹੈ।
ਸਾਰਾ
ਜੇ ਕਾਨੂੰਨੀ ਹੈ, ਉਹਨਾਂ ਦਾ ਲਾਇਸੈਂਸ ਰੱਦ ਕਰ ਦਿਓ।
ਬਿਲਕੁਲ ਠੀਕ ਹੈ।
ਜਿਹੜਾ ਵੀ ਆ।
ਠੀਕ ਹੈ।
ਠੀਕ ਹੈ ਕਿ ਨਹੀਂ? ਹਾਂ, ਉਹਨਾਂ ਦਾ ਕਾਰਵਾਈ ਕਰਕੇ ਤੇ ਸਖਤ ਕਾਰਵਾਈ।
ਠੀਕ ਹੈ।
ਠੀਕ ਹੈ ਨਾ? ਹਾਂ, ਠੀਕ ਹੈ ਜੀ। ਸੋ ਮੈਂ ਕੋਈ ਗੱਲ ਨਹੀਂ।
ਭਾਜੀ, ਅਸੀਂ ਤਾਂ ਸਾਰਾ ਕੁਝ ਵੇਚ ਕੇ ਨਾ ਅਸੀਂ ਚੱਲੇ ਬੱਚਿਆਂ ਕੋਲ।
ਕਿੱਥੇ ਚੱਲੇ?
ਕੀ ਕਰੀ ਜਾਂਦੇ ਜੀ ਯਾਰ?
ਬਾਹਰ ਕਿੱਥੇ ਜਾਣਾ?
ਨਹੀਂ, ਤੁਹਾਡੇ ਨਾਲ ਪਿੰਡ ਹੈ।
ਪਿੰਡ ਤੁਹਾਡੇ ਨਾਲ ਆ।
ਅਸੀਂ ਕੱਲ੍ਹ ਹੀ ਬੈਠੇ ਹਾਂ।
ਉਹਨਾਂ ਤੁਹਾਨੂੰ ਉਹਨਾਂ ਤੁਹਾਨੂੰ ਭਰੋਸਾ ਦਵਾ ਰਹੇ ਨੇ।
ਸਾਰੇ ਤੁਹਾਡੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਹੈ।
ਭਰੋਸਾ ਦਵਾ ਰਹੇ ਨੇ।
ਹੁਣ ਆਂਟੀ ਨਾਲ ਆ ਗਏ, ਕੋਈ ਗੱਲ ਨਹੀਂ, ਘਬਰਾਉਣਾ।
NRI ਮੰਤਰੀ ਕੁਲਦੀਪ ਧਾਲੀਵਾਲ ਤੁਹਾਡੇ ਨਾਲ, ਕਿਤੇ ਨਹੀਂ ਜਾਣਾ। ਅੱਛਾ ਰਹੋ ਆਰਾਮ ਨਾਲ। police ਕਾਰਵਾਈ ਕਰੂਗੀ, ਨਹੀਂ ਕਰੂਗੀ, ਮੈਨੂੰ ਕੱਲ ਪਰਸੋਂ ਫਿਰ ਦੱਸੋ ਵੀ ਨਹੀਂ ਕੀਤੀ। ਸਮਝੇ ਕਿ ਨਹੀਂ ਗੱਲ? ਜਿਹੜੇ ਐਸਐਚਓ ਨੇ ਨਹੀਂ ਕਾਰਵਾਈ ਕੀਤੀ, ਉਹਦੇ ਖਿਲਾਫ ਕਾਰਵਾਈ ਹੈ।
ਹਾਂਜੀ, ਉਹਨਾਂ ਨੂੰ ਤੁਸੀਂ ਪੁੱਛੋ ਵੀ ਤੁਸੀਂ ਕਿਉਂ ਨਹੀਂ ਕੀਤੀ।
ਪੁੱਛਣਾ ਕਰਾ ਜੀ, ਉਹਦੀ ਨਗੇਲੀ, ਉਹਦੇ ਖਿਲਾਫ ਕਾਰਵਾਈ ਕਰਾਂ। ਪੁੱਛਣਾ ਕਿਉਂ? ਉਹਦੇ ਖਿਲਾਫ ਕਾਰਵਾਈ ਕਰੋ। ਬਸ ਤੁਸੀਂ ਘਬਰਾਉਣਾ ਨਹੀਂ, ਕਿਤੇ ਜਾਣਾ ਨਹੀਂ। ਤੁਹਾਡਾ ਪੰਜਾਬ ਆ, ਤੁਹਾਡੀ ਦਬੁੱਜੀ ਆ, ਤੁਹਾਡਾ Amritsar ਹੈ। ਸਮਝੇ ਕਿ ਨਹੀਂ ਗੱਲ? ਔਰ ਤੁਸੀਂ ਆਪਣੇ ਧਿਆਨ ਨਾਲ ਰਹੋ, ਕੋਈ ਗੱਲ ਨਹੀਂ। ਜਿਹੜੇ ਬੰਦਿਆਂ ਨੇ ਕਰਤੂਤ ਕੀਤੀ, ਉਹਨਾਂ ਬੰਦਿਆਂ ਨੂੰ ਫੜਾਂਗੇ, ਸਜ਼ਾ ਦੇਵਾਂਗੇ, ਅਰੈਸਟ ਕਰਾਂਗੇ।
ਠੀਕ ਹੈ ਜੀ।
ਸਰ, ਫਿਊਚਰ ਸਾਨੂੰ ਕੋਈ ਸਾਡੇ ਇੱਧਰ ਕੋਈ ਨੁਕਸਾਨ ਨਾ ਕੋਈ ਵੀ, ਉਹਨਾਂ ਨੂੰ ਐਸੀ ਸਜ਼ਾ ਦਿਓ
ਹਾਂ, ਤੁਸੀਂ ਇਹ ਗੱਲ
ਦੁਬਾਰਾ ਕਦੀ ਉੱਧਰ ਦੇਖਣ ਨਾ ਆਏ।
ਨਹੀਂ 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 ਦੇਖਦੇ, ਕੋਈ ਗੱਲ ਨਹੀਂ।
ਗੇਟ ਖੁੱਲ੍ਹਾ ਹੁੰਦਾ ਸਾਡੀ ਸਰ, ਕੋਈ ਨਾ ਕੋਈ
ਉਹਨਾਂ ਦਾ ਜੀ ਉਹ ਤਾਂ ਮੈਨੂੰ ਪਤਾ ਹੀ ਹੈ, ਗੇਟ ਖੁੱਲ੍ਹਾ ਨੁਕਸਾਨ ਹੋ ਜਾਂਦਾ। ਕੋਈ ਨਹੀਂ, ਤੁਸੀਂ
ਉਹਨੇ ਅੱਠ ਸਾਲ ਪਹਿਲਾਂ ਵੀ ਕਿਸੇ ਘਰ ਵਾਰਦਾਤ ਕੀਤੀ ਸੀ, ਮਾਰਨ ਦੀ ਕੋਸ਼ਿਸ਼ ਕੀਤੀ ਸੀ ਇਹਨੂੰ ਪਰਿਵਾਰ ਨੂੰ ਵੀ, NRI ਪਰਿਵਾਰ ਨੂੰ।
ਹਾਂ।
ਇਹਨਾਂ ਦੀ ਮਦਰ
ਇਹ ਜਿਹੜੀ ਮੁੰਡੇ ਦੀ ਮਦਰ ਛੇ ਮਹੀਨੇ ਜੇਲ੍ਹ ਕੱਟ ਗਏ।
ਹਾਂ, ਉਹ ਵੀ ਇਹਨਾਂ ਦਾ ਹੀ ਫੈਮਿਲੀ।
ਉਹ ਵੀ NRI.
ਜਿਨ੍ਹਾਂ ਦੇ ਘਰ ਕੀਤੀ ਸੀ।
ਹਾਂਜੀ, ਉਹ ਵੀ NRI ਫੈਮਿਲੀ ਸੀ।
ਉਹ ਵੀ NRI ਫੈਮਿਲੀ।
ਕਹਿੰਦਾ ਕੋਈ ਗੱਲ ਨਹੀਂ।
ਭਾਜੀ, ਮੇਰੇ ਨਿੱਕੇ ਨਿੱਕੇ ਪੋਤੀਆਂ ਨੇ।
ਕੋਈ ਨਹੀਂ, ਕੋਈ ਨਹੀਂ, ਕੋਈ
ਤੁਹਾਡਾ ਜਵਾਈ ਆ
ਇੱਕੋ ਸਟੋਰੀ ਦੱਸੀ।
ਸਾਡੇ ਬੱਚੇ ਸਾਡੇ ਬੱਚੇ ਆ, ਕਿਉਂ ਘਬਰਾਈ ਜਾਂਦੇ?
ਹੌਸਲਾ ਰੱਖੋ।
ਅਸੀਂ ਤੁਹਾਡੇ ਪੁੱਤਾਂ ਵਰਗੇ ਹਾਂ।
ਹੌਸਲਾ ਰੱਖੋ, ਤੁਹਾਨੂੰ ਉਹ
ਇਹ ਸਾਡੀਆਂ ਭੈਣਾਂ ਹੈ, ਕੋਈ ਗੱਲ ਨਹੀਂ, ਘਬਰਾਉਣਾ।
ਆਸ਼ਵਾਸਨ ਦੇ ਰਹੇ ਨੇ ਪੂਰਾ।
ਸਾਡੇ ਭਰਾ ਬਾਹਰ ਮਿਹਨਤ ਕਰਦੇ ਆ, ਨਾਲ ਕਮਾਈ ਕਰਦੇ ਆ ਵਿਚਾਰੇ, ਦਹਾਂ ਨੌ ਦੀ ਕਿਰਤ ਕਰਦੇ ਆ। ਪਿੱਛੋਂ ਉਹਨਾਂ ਦੀਆਂ ਜਾਇਦਾਦਾਂ, ਉਹਨਾਂ ਦੇ ਘਰਾਂ ਦਾ, ਉਹਨਾਂ ਦੇ ਪਰਿਵਾਰਾਂ ਦੀ ਰਾਖੀ ਕਰਨ ਦੀ ਸਾਡੀ ਡਿਊਟੀ, ਅਸੀਂ ਕਰਾਂਗੇ। ਠੀਕ ਹੈ? ਨਹੀਂ ਨਹੀਂ, ਸੁਣੋ ਕਿ ਮੈਂ ਆਪ ਆਇਆ, ਤੁਸੀਂ ਆਏ ਮੇਰੇ ਕੋਲ, ਮੈਂ ਖੁਦ ਆਇਆ, ਕਿਉਂਕਿ ਮੇਰੇ ਮੁੱਖ ਮੰਤਰੀ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਮੇਰੀ ਡਿਊਟੀ ਲਾਈ ਹੈ ਕਿ ਪੰਜਾਬ ਦੇ ਵਿੱਚ ਕਿਸੇ NRI ਦੀ ਕੋਈ ਪ੍ਰਾਪਰਟੀ, ਜਾਇਦਾਦ, ਉਹਨਾਂ ਦੇ ਪਰਿਵਾਰ ਤੇ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ। ਸੋ ਮੈਂ ਇਸ ਕਰਕੇ ਤੁਹਾਡੇ ਕੋਲ।
ਬੱਚੇ ਸਰ ਸਕੂਲ ਨਹੀਂ ਆਉਂਦੇ, ਕਹਿੰਦੇ ਸਕੂਲ ਨਹੀਂ।
ਸਵੇਰ ਤੋਂ ਬੱਚੇ ਸਕੂਲ ਕਰ ਸਾਡੀ ਇੱਥੇ ਕੋਈ ਗੜਬੜ ਨਹੀਂ ਹੁੰਦੀ।
ਬਿਲਕੁਲ ਸਰ, ਕੋਈ ਕੋਈ ਮੁਸ਼ਕਲ ਨਹੀਂ, ਬਿਲਕੁਲ ਨਹੀਂ।
ਇਹ ਖਿਆਲ ਕਰ ਲਓ, ਜੇ ਉਹ ਬੰਦਿਆਂ ਨੇ ਦੁਬਾਰਾ ਇੱਥੇ ਗੜਬੜ ਕਰਤੀ ਸਾਡੀ।
ਨਹੀਂ, ਨਹੀਂ ਹੋਏਗਾ ਜੀ।
ਹਾਂ, ਇਹ ਤੁਹਾਡੀ ਡਿਊਟੀ ਆ।
ਬਿਲਕੁਲ।
ਠੀਕ ਹੈ ਨਾ? ਹਾਂ।
ਇਹਨਾਂ ਦੀ ਮਾਤਾ ਦੀ ਜਿਹੜੀ ਮਕਬੂਲਪੁਰ ਹੈ, ਉਹਨਾਂ ਨੂੰ ਵੀ ਮਾੜਾ ਜਿਹਾ ਕਾਲ ਕਰੋਗੇ?
ਕੋਈ ਗੱਲ ਨਹੀਂ, ਮਕਬੂਲਪੁਰੇ ਕੌਣ ਹੈ?
ਮੈਂ ਕਰ ਲੈਣਾ, ਮੈਂ ਸੁਣ ਕੇ ਸੁਣ ਕੇ ਜਾਊਂਗਾ।
ਮੈਂ ਕਹਿ ਉਹਨਾਂ ਉਹਨਾਂ ਨੂੰ ਕਹੋ।
ਉਹ ਮੇਰੇ ਭਰਾ ਵੱਡੇ ਲੱਤ ਦੀ ਤਾਂ ਉਹਦਾ ਸਮਾਨ ਹੋਰ ਕਢਾਉਣਾ ਚਾਹੀਦਾ ਉਹਦਾ।
ਨਾ, ਕੋਈ ਗੱਲ ਨਹੀਂ, ਕਢਾ ਦਾਂਗੇ ਵੀਰ ਜੀ, ਕਢਾ ਦਾਂਗੇ।
ਮੈਂ ਸੁਣ ਕੇ ਜਾਊਂਗਾ ਸਰ।
ਐਸਪੀ ਸਾਹਿਬ ਸੁਣ ਕੇ ਜਾਣਗੇ।
ਇਹਨਾਂ ਦੀ ਵੀ ਅੱਜ ਤੋਂ ਕਿੰਨੇ ਦਿਨ ਹੋ ਗਏ ਇੱਥੇ ਸੁਣਵਾਈ ਹੈ
ਕੋਈ ਸੁਣਵਾਈ ਨਹੀਂ।
ਠੀਕ ਹੈ, ਠੀਕ ਹੈ ਜੀ, ਬਾਈਟ ਦਾ।
ਮੈਂ ਸੁਣ ਕੇ ਜਾਊਂਗਾ।
ਸਰ, ਮੇਰੀ ਗੱਲ ਸੁਣੋ, ਇਹ ਦੱਸਣਾ।